Punjab P C S ਦੀ ਐਗਜ਼ਾਮ ਡੇਟ ਆ ਚੁੱਕੀ ਹੈ ਤੇ ਕਾਫੀ ਸਾਰੇ ਬੱਚਿਆਂ ਦੇ ਮੈਸੇਜ ਆਏ ਸੀਗੇ ਮੇਰੇ ਕੋਲ ਕਿ ਸਰ, ਬੈਸਟ ਬੁੱਕ ਕਿਹੜੀ ਰਹੂਗੀ ਪੰਜਾਬ ਜੀਕੇ ਦੇ ਲਈ, ਕਿਉਂਕਿ ਇਸ ਵਾਰ ਜਿਹੜਾ ਹੈਗਾ ਉਹ ਪੰਜਾਬ ਜੀਕੇ ਕਾਫੀ ਜ਼ਿਆਦਾ ਸਾਨੂੰ ਐਗਜ਼ਾਮ ਦੇ ਵਿੱਚ ਵੇਖਣ ਨੂੰ ਮਿਲੂਗੀ। ਖਾਸ ਕਰਕੇ ਉਹ ਬੱਚੇ ਜਿਹੜੇ ਯੂਪੀਐਸਸੀ ਦੀ ਤਿਆਰੀ ਕਰਦੇ ਆ, ਉਹਨਾਂ ਦੇ ਵੀ ਕਾਫੀ ਮੈਸੇਜ ਸੀਗੇ। ਸੋ ਇਸ ਵੀਡੀਓ ਵਿੱਚ ਮੈਂ ਇੱਕ ਕਿਤਾਬ ਹੈ ਜਿਹਦੇ ਬਾਰੇ ਤੁਹਾਨੂੰ ਜਾਣਕਾਰੀ ਦਊਂਗਾ ਕਿ ਉਹ ਬੈਸਟ ਕਿਤਾਬ ਕਿਉਂ ਹੈ। ਥੋੜਾ ਆਪਾਂ ਐਨਾਲਿਸਿਸ ਕਰਾਂਗੇ ਪੰਜਾਬ ਜੀਕੇ ਦੇ ਪੁਰਾਣੇ ਪੇਪਰਾਂ ਦਾ, ਦੇਖਾਂਗੇ ਕਿਸ ਤਰੀਕੇ ਦਾ ਸਿਲੇਬਸ ਹੈ ਤੇ ਉਸ ਕਿਤਾਬ ਦੇ ਬਾਰੇ ਮੈਂ ਡਿਟੇਲ ਦੇ ਵਿੱਚ ਤੁਹਾਨੂੰ ਦੱਸਣ ਜਾ ਰਿਹਾ। ਸੋ ਧਿਆਨ ਨਾਲ ਇਹ ਵੀਡੀਓ ਦੇਖ ਲਿਓ, ਕਿਉਂਕਿ ਬਾਅਦ ਦੇ ਵਿੱਚ ਬਹੁਤ ਸਾਰੇ ਬੱਚੇ ਕਹਿੰਦੇ ਸਾਡਾ ਟਾਈਮ ਵੇਸਟ ਹੋ ਗਿਆ। ਸੋ ਓਨੈਸਟਲੀ ਇਹ ਕਿਤਾਬ ਦੇ ਬਾਰੇ ਵੀਡੀਓ ਹੈ। ਸੋ ਜੇ ਕਿਸੇ ਨੂੰ ਪੰਜਾਬ ਜੀਕੇ ਦੇ ਸਬਜੈਕਟ ਦੇ ਬਾਰੇ ਜਾਣਕਾਰੀ ਚਾਹੀਦੀ ਹੈ ਤਾਂ ਉਸ ਸੋਰਸ, ਜਾਣੀ ਕਿ ਉਸ ਕਿਤਾਬ ਦੇ ਬਾਰੇ ਜਾਣਕਾਰੀ ਚਾਹੀਦੀ ਹੈ, ਉਹੀ ਇਸ ਵੀਡੀਓ ਨੂੰ ਦੇਖਿਓ। ਅਦਰਵਾਈਜ਼ ਜਿਹੜੇ ਬਾਕੀ ਹੈਗੇ ਆ, ਜਿਨ੍ਹਾਂ ਨੇ ਥੱਲੇ ਜੱਜਮੈਂਟ ਦੇਣੀ ਆ, ਤੁਸੀਂ ਭਾਵੇਂ ਨਾ ਦੇਖਿਓ। ਮੈਂ ਪਹਿਲਾਂ ਦੱਸਤਾ, ਬਹੁਤ ਕੀਮਤੀ ਸਮਾਂ, ਤੁਸੀਂ ਆਪਦਾ ਸਮਾਂ ਕਿਤੇ ਹੋਰ ਇਨਵੈਸਟ ਕਰ ਸਕਦੇ ਹੋ। ਠੀਕ ਹੈ ਜੀ, ਚਲੋ ਸੋ ਕਰਦੇ ਆਪਾਂ ਸ਼ੁਰੂਆਤ। ਸੋ ਪੰਜਾਬ ਜੀਕੇ ਦੇ ਲਈ ਬੈਸਟ ਸੋਰਸ ਦੀ ਗੱਲ ਕਰ ਲਈਏ। ਪਹਿਲਾਂ ਪੰਜਾਬ ਜੀਕੇ ਨੂੰ ਸਮਝੀਏ ਆਪਾਂ। ਜੋ ਪੈਟਰਨ ਸਾਡੇ ਕੋਲੇ ਪੰਜਾਬ ਜੀਕੇ ਦਾ ਹੈ, ਸੋ ਲਾਸਟ ਜੋ ਹੁਣ ਤੱਕ ਜਿੰਨੀ ਵਾਰ ਪੇਪਰ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਬਾਅਦ ਜਿਹੜਾ ਹੋਇਆ, ਉਹਦੇ ਅਕੋਰਡਿੰਗ ਦੇਖੀਏ ਤਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਅੱਠ ਤੋਂ ਨੌਂ ਕੁਐਸਚਨ ਸੀਗੇ ਪ੍ਰੀਲਿਮ ਦੇ ਵਿੱਚ ਪੰਜਾਬ ਜੀਕੇ ਦੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਚੌਦਾਂ ਤੋਂ ਪੰਦਰਾਂ ਕੁਐਸਚਨ ਸੀਗੇ ਪ੍ਰੀਲਿਮਸ ਦੇ ਪ੍ਰੀਲਿਮ ਦੇ ਵਿੱਚ ਪੰਜਾਬ ਜੀਕੇ ਦੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਛੇ ਤੋਂ ਸੱਤ ਕੁਐਸਚਨ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਚਾਰ ਤੋਂ ਪੰਜ ਕੁਐਸਚਨ ਸਾਨੂੰ ਪੰਜਾਬ ਜੀਕੇ ਦੇ ਵੇਖਣ ਨੂੰ ਮਿਲੇ ਨੇ। ਸੋ ਜੇ ਦੇਖਿਆ ਜਾਵੇ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੀਕ ਤੇ ਸੀਗੀ ਪੰਜਾਬ ਜੀਕੇ ਪੇਪਰ ਦੇ ਵਿੱਚ, ਉਦੋਂ ਬਾਅਦ ਹੌਲੀ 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 ਥੋੜੀ ਘਟਦੀ ਗਈ ਹੈ। ਬਟ ਇਸ ਵਾਰ ਦਾ ਜਦੋਂ ਨੋਟੀਫਿਕੇਸ਼ਨ ਆਇਆ, ਸਪੈਸ਼ਲੀ ਉਦੋਂ ਪੀਪੀਐਸਸੀ ਦੇ ਚੇਅਰਮੈਨ ਸਾਹਿਬ ਨੇ ਕਿਹਾ ਸੀਗਾ ਕਿ ਇਸ ਵਾਰ ਪੰਜਾਬ ਜੀਕੇ ਜ਼ਿਆਦਾ ਸਾਨੂੰ ਵੇਖਣ ਨੂੰ ਮਿਲੂਗੀ। ਯਾਨੀ ਉਹਨਾਂ ਨੇ ਇਹ ਨਹੀਂ ਸੀਗਾ ਕਿ ਪੰਜਾਬ ਜੀਕੇ ਜ਼ਿਆਦਾ ਆਊਗੀ, ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਬਾਰੇ ਜ਼ਿਆਦਾ, ਪੰਜਾਬ ਦੇ ਕਲਚਰ ਬਾਰੇ, ਪੰਜਾਬ ਦੇ ਇਤਿਹਾਸ ਬਾਰੇ ਅਸੀਂ ਜ਼ਿਆਦਾ ਫੋਕਸ ਕਰਾਂਗੇ, ਇਹ ਕਿਹਾ ਗਿਆ ਸੀਗਾ ਉਹਨਾਂ ਦੇ ਦੁਆਰਾ। ਸੋ ਉਹਨਾਂ ਦੀ ਸਟੇਟਮੈਂਟ ਤੋਂ ਆਈਡੀਆ ਲਾਇਆ ਜਾ ਸਕਦਾ ਕਿ ਸਾਨੂੰ ਇਸ ਵਾਰ ਪੰਜਾਬ ਜੀਕੇ ਸ਼ਾਇਦ ਜ਼ਿਆਦਾ ਦੇਖਣ ਨੂੰ ਮਿਲ ਜਾਵੇ, ਜਾਂ ਕਹਿ ਲਓ ਵੀ ਜਿੰਨੇ ਕੁ ਕੁਐਸਚਨ ਦੋ ਹਜ਼ਾਰ ਪੰਦਰਾਂ ਚ ਵੇਖਣ ਨੂੰ ਮਿਲੇ ਸੀਗੇ ਓਨੇ ਜਾਂ ਉਦੋਂ ਥੋੜੇ ਬਹੁਤ ਘੱਟ ਜਾਂ ਦੋ ਹਜ਼ਾਰ ਤੇਰਾਂ ਜਿੰਨੇ। ਸੋ ਇੱਦਾਂ ਘੱਟੋ ਘੱਟ ਕਨਫਰਮ ਹੈ ਵੀ ਚਾਰ ਕੁਐਸਚਨ ਨਹੀਂ ਆਉਣਗੇ, ਹੋ ਸਕਦਾ ਦਸ ਕੁਐਸਚਨ ਆ ਜਾਣ, ਹੋ ਸਕਦਾ ਅੱਠ ਨੌਂ ਕੁਐਸਚਨ ਆ ਜਾਣ, ਹੋ ਸਕਦਾ ਦਸ ਤੋਂ ਪੰਦਰਾਂ ਕੁਐਸਚਨ ਆ ਜਾਣ। ਸੋ ਇੰਨੇ ਕੁਐਸਚਨ ਸਾਨੂੰ ਪੰਜਾਬ ਜੀਕੇ ਦੇ ਦੇਖਣ ਨੂੰ ਮਿਲ ਸਕਦੇ ਨੇ, ਜੋ ਸਾਡਾ ਆਈਡੀਆ ਆ। ਬਾਕੀ ਮਰਜ਼ੀ ਪੀਪੀਐਸਸੀ ਬੋਰਡ ਦੀ ਆ, ਉਹਦੇ ਅੱਗੇ ਕਿਸੇ ਦੀ ਨਹੀਂ ਚੱਲਦੀ ਹੁੰਦੀ। ਸੋ ਇਸ ਆਈਡੀਆ ਦੇ ਅਕੋਰਡਿੰਗ ਆਪਾਂ ਦੇਖੀਏ ਤਾਂ ਇੱਕ ਵਾਰ ਸਿਲੇਬਸ ਤੇ ਵੀ ਝਾਤੀ ਮਾਰ ਲੈਂਦੇ ਆ ਤੇ ਕਿਹੜੀ ਕਿਤਾਬ ਸਭ ਤੋਂ ਵਧੀਆ ਰਹੂਗੀ, ਕਿਉਂਕਿ ਜਦੋਂ ਅਸੀਂ ਕਿਤਾਬ ਚੂਜ਼ ਕਰਦੇ ਆ ਨਾ ਤਾਂ ਸਾਡੇ ਕੋਲੇ ਉਹ ਟੌਪਿਕ ਕਵਰ ਹੋਣੇ ਚਾਹੀਦੇ ਨੇ ਤੇ ਉਮੀਦ ਇਹ ਵੀ ਕੀਤੀ ਜਾ ਸਕਦੀ ਹੈ ਕਿ ਇਸ ਵਾਰ ਥੋੜਾ ਜਿਹਾ ਡਿਟੇਲ ਦੇ ਵਿੱਚ ਪੁੱਛਿਆ ਜਾਊਗਾ ਪੀਪੀਐਸਸੀ ਬੋਰਡ ਦੇ ਦੁਆਰਾ ਇਸ ਐਗਜ਼ਾਮ ਦੇ ਵਿੱਚ। ਠੀਕ ਹੈ, ਹੁਣ ਜੇ ਅਸੀਂ ਸਿਲੇਬਸ ਦੀ ਗੱਲ ਕਰ ਲਈਏ ਤਾਂ ਸਿਲੇਬਸ ਦੇ ਵਿੱਚ ਪੰਜਾਬ ਦੀ ਜੀਓਗ੍ਰਾਫੀ ਲਿਖੀ ਹੋਈ ਆ, ਪੰਜਾਬ ਦੀਆਂ ਨਦੀਆਂ ਬਾਰੇ, ਵਾਟਰ ਰਿਸੋਰਸਸ ਹੋ ਹੋ ਗਿਆ, ਸ਼ੇਅਰਿੰਗ ਆਫ ਵਾਟਰ ਹੋ ਗਿਆ, ਹਿਊਮਨ ਡਿਵੈਲਪਮੈਂਟ ਜੋ ਇੰਡੀਸਿਸ ਨੇ, ਉਹਦੇ ਬਾਰੇ ਹੋ ਗਿਆ। ਸੋ ਇਹਦੇ ਨਾਲ ਨਾਲ ਸਾਡੇ ਕੋਲ ਪੰਜਾਬ ਦੇ ਕਲਚਰ ਦੇ ਬਾਰੇ, ਪੰਜਾਬ ਦੇ ਲੋਕਾਂ ਬਾਰੇ ਤੇ ਪੰਜਾਬ ਦੀ ਸੁਸਾਇਟੀ ਬਾਰੇ ਵੀ ਟੌਪਿਕ ਦੱਸਿਆ ਗਿਆ ਹੈ। ਹਿਸਟਰੀ ਆਫ ਪੰਜਾਬ ਦੱਸਿਆ ਗਿਆ ਹੈ। ਸੋ ਜਦੋਂ ਅਸੀਂ ਹਿਸਟਰੀ ਦੇਖਦੇ ਹਾਂ ਤਾਂ ਪੰਜਾਬ ਦੀ ਹਿਸਟਰੀ ਕਾਫੀ ਕਹ ਲਓ ਵਾਸਟ ਹੋ ਜਾਂਦੀ ਜੇ ਅਸੀਂ ਉਹਨੂੰ ਡਿਟੇਲ ਦੇ ਵਿੱਚ ਪੜ੍ਹਦੇ, ਜਿਵੇਂ ਲੋਧੀ ਤੇ ਮੁਗਲ ਹੋ ਗਿਆ ਸਾਡੇ ਕੋਲੇ, ਸਿੱਖ ਰੂਲਰ ਹੋ ਗਿਆ ਸਾਡੇ ਕੋਲੇ। ਅਸੀਂ ਗੱਲ ਕਰ ਲਈਏ ਬ੍ਰਿਟਿਸ਼ ਪੀਰੀਅਡ ਦੀ। ਸੋ ਜਿਹੜਾ ਇਹ ਵਾਲਾ ਟੌਪਿਕ ਹੈ, ਆਮ ਕਿਤਾਬਾਂ ਵਿੱਚ ਸਾਨੂੰ ਨਹੀਂ ਦੇਖਣ ਨੂੰ ਮਿਲਦਾ ਜਾਂ ਆਮ ਸੋਰਸ ਨਹੀਂ ਹੈਗਾ। ਅਸੀਂ ਇਹਨੂੰ ਇੰਡੀਆ ਲੈਵਲ ਤੇ ਹੀ ਪੜ੍ਹਦੇ, ਲੇਕਿਨ ਪੰਜਾਬ ਲੈਵਲ ਤੇ ਸਾਨੂੰ ਹੋ ਸਕਦਾ ਡਿਟੇਲ ਦੇ ਵਿੱਚ ਕੁਐਸਚਨ ਆ ਜਾਣ। ਨੈਸ਼ਨਲਿਸਟ ਮੂਵਮੈਂਟ ਜਿਹੜੀ ਪੰਜਾਬ ਦੇ ਵਿੱਚ ਹੋਈਆਂ ਨੇ, ਇਹ ਬਹੁਤ ਡਿਟੇਲ ਦੇ ਵਿੱਚ ਸਾਨੂੰ ਪੜ੍ਹਨਾ ਪੈ ਸਕਦਾ ਹੈ। ਪੰਜਾਬ ਡਿਊਰਿੰਗ ਇੰਡੀਪੈਂਡੈਂਸ, ਤੋਂ ਜਾਣੀ ਕਿ ਇਦਾਂ ਦੇ ਟੌਪਿਕ ਹੈ ਜਿਹੜੇ ਸਾਨੂੰ ਜੋ ਸਾਡੀਆਂ ਕਨਵੈਨਸ਼ਨਲ ਬੁੱਕਸ ਨੇ ਉਹਦੇ ਵਿੱਚ ਘੱਟ ਵੇਖਣ ਨੂੰ ਮਿਲਦੇ ਨੇ, ਜਾਂ ਕਹ ਲਓ ਉਨੀ ਡਿਟੇਲ ਦੇ ਵਿੱਚ ਵੇਖਣ ਨੂੰ ਨਹੀਂ ਮਿਲਦੇ। ਸੋ ਇਹਦੀ ਅਸੀਂ ਸਿੱਖ ਰਾਜ ਦੀ ਗੱਲ ਕਰ ਲਈਏ ਤਾਂ ਸਿੱਖ ਰਾਜ ਉਹਨਾਂ ਡਿਟੇਲ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਜਦੋਂ ਅਸੀਂ ਚੇਅਰਮੈਨ ਸਾਹਿਬ ਦੀ ਬਿਆਨ ਸੁਣਦੇ ਹਾਂ, ਉਹਨਾਂ ਨੇ ਸਪੈਸ਼ਲ ਕਿਹਾ ਸੀਗਾ ਪੰਜਾਬ ਦੇ ਕਲਚਰ ਤੇ ਪੰਜਾਬ ਦੇ ਇਤਿਹਾਸ ਦੇ ਵਿੱਚੋਂ ਬਹੁਤ ਸਵਾਲ ਪੁੱਛੇ ਜਾ ਸਕਦੇ ਨੇ, ਮਤਲਬ ਜਿਹੜਾ ਸਾਡਾ ਜ਼ਿਆਦਾ ਫੋਕਸ ਉਹ ਇਹਨਾਂ ਚੀਜ਼ਾਂ ਉੱਤੇ ਰਹੂਗਾ। ਸੋ ਇਹਦਾ ਮਤਲਬ ਹੈ ਕਿ ਸ਼ਾਇਦ ਉਮੀਦ ਕਰ ਸਕਦੇ ਹਾਂ ਕਿ ਪੰਜਾਬ ਦੀ ਹਿਸਟਰੀ ਵਿੱਚੋਂ ਕੁਐਸਚਨ ਜ਼ਿਆਦਾ ਆ ਜਾਣ। ਉਸ ਹਿਸਟਰੀ ਵਿੱਚ ਸਾਡੇ ਕੋਲੇ ਗੁਰੂ ਸਾਹਿਬਾਨ ਨੇ, ਸਾਡੇ ਸੂਫੀ ਸੰਤ ਨੇ, ਸਿੱਖ ਰੂਲਰ ਹੋ ਗਏ, ਬ੍ਰਿਟਿਸ਼ ਟਾਈਮ ਪੀਰੀਅਡ ਹੋ ਗਿਆ, ਨੈਸ਼ਨਲ ਮੂਵਮੈਂਟ ਹੋ ਗਈ ਸਾਡੀ, ਪੰਜਾਬ ਦੇ ਵਿੱਚ ਆਜ਼ਾਦੀ ਦੀ ਲਹਿਰ ਕਿੱਦਾਂ ਦੀ ਸੀਗੀ। ਇਹਦੇ ਨਾਲ ਨਾਲ ਜੇ ਇਕਨੋਮੀ ਦੀ ਗੱਲ ਕਰ ਲਈਏ ਤਾਂ ਪੰਜਾਬ ਦੀ ਐਗਰੀਕਲਚਰ ਵਗੈਰਾ, ਐਨੀਮਲ ਹਸਬੈਂਡਰੀ। ਸੋ ਇਹ ਜ਼ਿਆਦਾਤਰ ਜਿਹੜੀਆਂ ਚੀਜ਼ਾਂ ਨੇ, ਇਹ ਸਾਡੇ ਕਰੰਟ ਦੇ ਵਿੱਚੋਂ ਕਵਰ ਹੋ ਜਾਂਦੇ ਨੇ। ਲੇਕਿਨ ਜੇ ਆਪਾਂ ਇਹਦੀ ਗੱਲ ਕਰ ਲਈਏ, ਇਹ ਪ੍ਰੋਪਰ ਕਿਤਾਬਾਂ ਵਿੱਚੋਂ ਹੀ ਕਵਰ ਹੋਣ ਵਾਲਾ ਇੱਕ ਟੌਪਿਕ ਹੈ, ਚਾਹੇ ਕਲਚਰ ਦੀ ਗੱਲ ਕਰ ਲਈਏ ਤੇ ਜਾਂ ਆਪਾਂ ਇਹਦੀ ਗੱਲ ਕਰ ਲਈਏ। ਸੋ ਇਹ ਤਾਂ ਓਬਵੀਅਸ ਹੈ, ਤੁਸੀਂ ਕਿਤੇ ਵੀ ਰੀਡ ਕਰ ਰਹੇ ਹੋ, ਸੈਲਫ ਸਟੱਡੀ ਜਾਂ ਨੋਟਸ ਵਗੈਰਾ ਫੋਲੋ ਕਰ ਰਹੇ ਹੋ ਜਾਂ ਤੁਸੀਂ ਨਿਊਜ਼ਪੇਪਰ ਵਗੈਰਾ ਫੋਲੋ ਕਰ ਰਹੇ ਹੋ, ਤਾਂ ਉੱਥੋਂ ਕਾਫੀ ਚੀਜ਼ਾਂ ਕਵਰ ਹੋ ਜਾਣਗੀਆਂ economy of Punjab. But static part ਜਿਹੜਾ, ਉਹ ਡਿਟੇਲ ਦੇ ਵਿੱਚ ਸਾਨੂੰ ਪੜ੍ਹਨਾ ਹੀ ਪੈਂਦਾ ਹੈ। ਸੋ ਉਹਦੇ ਰਿਗਾਰਡਿੰਗ ਜੇ ਅਸੀਂ ਦੇਖ ਲਈਏ ਤਾਂ ਮੇਨਸ ਦੇ ਵਿੱਚ ਵੀ ਸਾਨੂੰ ਜਿਹੜਾ ਸਟੇਟ ਸਿਲੇਬਸ ਦਿੱਤਾ ਗਿਆ ਹੈ, ਉਹ ਉਹ ਪਹਿਲਾਂ ਪ੍ਰੀ ਦਾ ਸੀਗਾ। ਮੇਨਸ ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਰੇ ਹੈ ਸਾਡੇ ਕੋਲੇ ਤੇ ਇਹਦੇ ਨਾਲ ਨਾਲ ਹੀ ਅਨੈਕਸੇਸ਼ਨ ਆਫ ਪੰਜਾਬ। ਸੋ ਇਹ ਹੈ ਸਾਡੇ ਕੋਲੇ ਟੌਪਿਕ ਜਿਹੜੇ ਮੇਨਸ ਦੇ ਨੇ। ਹੁਣ ਜਦੋਂ ਮੈਂ ਇੰਨੇ ਟੌਪਿਕ ਦੇਖ ਲਏ, ਮੈਨੂੰ ਆਈਡੀਆ ਹੋ ਗਿਆ ਵੀ ਠੀਕ ਹੈ, ਮੇਰੇ ਕੋਲ ਜਿਹੜਾ ਹੈਗਾ ਆ ਉਹ ਕਿੰਨੇ ਕਿੰਨੇ ਕੁਐਸਚਨ ਪ੍ਰੀ ਦੇ ਵਿੱਚ ਪਹਿਲਾਂ ਆ ਚੁੱਕੇ ਨੇ। ਹੁਣ ਮੈਂ ਦੇਖੂੰਗਾ ਸੋਰਸ ਕਿਹੜਾ ਬੈਸਟ ਰਹੂਗਾ। ਸੋ ਜੇ ਸੋਰਸ ਦੀ ਗੱਲ ਕਰ ਲਈਏ ਤਾਂ ਮੈਂ ਤੁਹਾਨੂੰ ਅੱਜ ਦੀ ਇਸ ਕਲਾਸ ਦੇ ਵਿੱਚ ਇੱਕ ਕਿਤਾਬ ਬਾਰੇ ਦੱਸਣ ਜਾ ਰਿਹਾ, ਪੰਜਾਬ ਨਾਮਾ। ਜਿਹੜੇ ਬੱਚਿਆਂ ਕੋਲੇ ਪਹਿਲਾਂ ਹੈਗੇ, ਉਹਨਾਂ ਨੂੰ ਪਤਾ ਹੋਊਗਾ, ਮੇਰੀ ਖੁਦ ਦੀ ਲਿਖੀ ਹੋਈ ਕਿਤਾਬ ਆ, ਸਪੈਸ਼ਲੀ Punjab PCS ਦੇ ਲਈ, ਕਿਉਂਕਿ ਮੇਰੇ ਕੋਲੇ ਆਲਰੇਡੀ ਜਾਂ ਕਹਿ ਲਓ ਤੁਹਾਡੇ ਕੋਲੇ ਜੋ ਕਨਵੈਨਸ਼ਨਲ ਕਿਤਾਬਾਂ ਨੇ ਜਿਹੜੀਆਂ ਮੇਰੀ ਵੀ ਨੇ, ਜਿਨ੍ਹਾਂ ਵਿੱਚੋਂ ਇੱਕ ਪੰਜਾਬ ਝਲਕ ਹੈ, ਉਹ ਵਨ ਡੇ ਐਗਜ਼ਾਮ ਲਈ ਆ। ਉਹ ਤੁਹਾਨੂੰ ਸ਼ਾਇਦ ਵਨ ਡੇ ਐਗਜ਼ਾਮ ਦੇ ਵਿੱਚ ਬਹੁਤ ਵਧੀਆ ਨੰਬਰ ਦਵਾ ਦੂਗੀ, ਲੇਕਿਨ ਪੀਸੀਐਸ ਦੇ ਵਿੱਚ ਤੁਹਾਨੂੰ ਓਨੇ ਨੰਬਰ ਨਹੀਂ ਦਵਾ ਪਾਊਗੀ। ਸੋ ਇਸ ਕਰਕੇ ਸਪੈਸ਼ਲੀ ਪ੍ਰੀ ਤੇ ਮੇਨਸ ਦੇ ਲਈ ਪੀਸੀਐਸ ਦੇ ਲਈ ਕਿਤਾਬ ਲਿਖੀ ਗਈ, ਜਿਹੜੀ ਕਿ ਪੰਜਾਬੀ ਤੇ ਅੰਗਰੇਜ਼ੀ ਵਿੱਚ ਆ। ਹੁਣ ਸਵਾਲ ਪੈਦਾ ਹੁੰਦੇ ਨੇ ਕਿ ਸਰ, ਇਹ ਕਿਤਾਬ ਕਿੰਨੇ ਦੀ ਤੇ ਇਹਦੇ ਵਿੱਚ ਟੌਪਿਕ ਕਿਹੜੇ ਕਿਹੜੇ ਨੇ? ਆਪਾਂ ਉਹ ਵੀ ਜ਼ਰੂਰ ਦੇਖਦੇ ਹਾਂ। ਪਹਿਲਾਂ ਇੱਕ ਵਾਰ ਮੈਂ ਤੁਹਾਨੂੰ ਦੱਸਦਾ ਕਿ ਇਹ ਪੰਜਾਬੀ ਵਿੱਚ ਅਲੱਗ ਹੈ ਤੇ ਅੰਗਰੇਜ਼ੀ ਵਿੱਚ ਅਲੱਗ ਹੈ। ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ। ਸੋ ਇਹਦੇ ਪ੍ਰਾਈਸ ਦੀ ਗੱਲ ਕਰ ਲਈਏ ਤਾਂ ਚਾਰ ਸੌ ਨੜਿੰਨਵੇਂ, ਯਾਨੀ ਕਿ ਪੰਜ ਸੌ ਰੁਪਏ ਦੀ ਕਿਤਾਬ ਹੈ ਤੇ ਨੰਬਰ ਇਹ ਜਿਹਤੇ ਕਾਲ ਕਰਕੇ ਤੁਸੀਂ ਇਸ ਕਿਤਾਬ ਨੂੰ ਮੰਗਾ ਸਕਦੇ ਹੋ। ਘਰੇ ਤੁਹਾਡੇ ਕਿਤਾਬ ਪਹੁੰਚੂਗੀ। ਤੁਸੀਂ ਮਤਲਬ ਉਹ ਨਹੀਂ ਹੈਗਾ ਕਿ ਅਲੱਗ ਤੋਂ ਆਰਡਰ ਕਰਨੀ ਹੈ, ਘਰੇ ਪਹੁੰਚ ਜੂਗੀ। ਅਦਰਵਾਈਜ਼ Amazon ਵਗੈਰਾ ਤੇ ਵੀ ਅਵੇਲੇਬਲ ਹੈਗੀ ਹੈ, ਤੁਸੀਂ ਉੱਥੋਂ ਵੀ ਸਰਚ ਕਰਕੇ ਇਹਨੂੰ ਆਰਡਰ ਕਰ ਸਕਦੇ ਹੋ ਇਸ ਕਿਤਾਬ ਨੂੰ। ਹੁਣ ਇਸ ਕਿਤਾਬ ਦੇ ਇੰਡੈਕਸ ਦੀ ਗੱਲ ਕਰ ਲਈਏ, ਅੰਗਰੇਜ਼ੀ ਤੇ ਪੰਜਾਬੀ ਵਾਲਾ ਅਲੱਗ-ਅਲੱਗ ਹੈਗਾ, ਮੈਂ ਇੱਕ ਪਾਸਿਓਂ ਪੜ੍ਹ ਦਿੰਦਾ। ਸੋ ਸੋਲ੍ਹਵੀਂ ਸਦੀ ਦੀ ਸ਼ੁਰੂਆਤ ਦੇ ਵਿੱਚ ਪੰਜਾਬ ਕਿੱਦਾਂ ਦਾ ਸੀਗਾ, ਗੁਰੂ ਨਾਨਕ ਦੇਵ ਮਹਾਰਾਜ ਜੀ ਹੋ ਗਏ। ਹੁਣ ਸੋਲ੍ਹਵੀਂ ਸਦੀ ਦੀ ਸ਼ੁਰੂਆਤ ਦੀ ਗੱਲ ਕਰ ਲਓ, ਉੱਥੇ ਲੋਧੀ ਤੇ ਮੁਗਲ ਆ ਜਾਣਗੇ। ਗੁਰੂ ਨਾਨਕ ਦੇਵ ਜੀ ਹੋ ਗਏ, ਗੁਰੂ ਅੰਗਦ ਦੇਵ ਮਹਾਰਾਜ ਜੀ, ਦਸ ਗੁਰੂ ਸਾਹਿਬਾਨਾਂ ਬਾਰੇ ਤੁਸੀਂ ਇਹ ਸੋਚੋ ਵੀ ਦਸ ਗੁਰੂ ਸਾਹਿਬਾਨਾਂ ਬਾਰੇ ਅਸੀਂ ਲਗਭਗ ਸੌ ਪੇਜਸ ਦੇ ਵਿੱਚ ਕੰਟੈਂਟ ਪੜਾਂਗੇ, ਲਗਭਗ ਸੌ ਪੇਜ ਦਸ ਗੁਰੂ ਸਾਹਿਬਾਨਾਂ ਦੇ ਬਾਰੇ। ਸੋ ਨਾਰਮਲੀ ਮੇਰੇ ਆ ਮੇਰੀ ਜਿਹੜੀ ਆਪਦੀ ਇੱਕ ਪੁਰਾਣੀ ਕਿਤਾਬ ਵਨ ਡੇ ਐਗਜ਼ਾਮ ਵਾਲੀ, ਉਹਦੇ ਵਿੱਚ ਸ਼ਾਇਦ ਮੈਂ ਵੀਹ ਤੋਂ ਪੱਚੀ ਪੇਜਾਂ ਵਿੱਚ ਸਾਰੇ ਗੁਰੂ ਸਾਹਿਬਾਨਾਂ ਬਾਰੇ ਪੜ੍ਹਾਇਆ, ਬਟ ਇੱਥੇ ਸੌ ਪੇਜ ਨੇ ਗੁਰੂ ਸਾਹਿਬਾਨਾਂ ਦੇ ਲਈ। ਸੋ ਤੁਸੀਂ ਸਮਝੋ ਕਿੰਨਾ ਡੈਪਥ ਦੇ ਵਿੱਚ ਲਿਖਿਆ ਗਿਆ ਹੋਊਗਾ ਤੇ ਪੀਸੀਐਸ ਪਰਸਪੈਕਟਿਵ ਨਾਲ ਹੀ ਲਿਖਿਆ ਗਿਆ ਹੈ, ਠੀਕ ਹੈ ਜੀ। ਉਦੋਂ ਬਾਅਦ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗੱਲ ਕਰ ਲਈਏ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਚੈਪਟਰ ਹੀ ਸਾਡੇ ਕੋਲ ਜਿਹੜਾ ਹੈਗਾ ਉਹ ਲਗਭਗ ਪੰਦਰਾਂ ਤੋਂ ਸੋਲਾਂ ਪੇਜਾਂ ਦਾ ਹੈਗਾ। ਸੋ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਬਾਅਦ ਦਾ ਪੰਜਾਬ ਹੋ ਗਿਆ। ਸਿੱਖ ਰਾਜ ਦੇ ਵਿੱਚ ਗੱਲ ਕਰ ਲਈਏ, ਹੁਣ ਸਿੱਖ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ, ਸਿੱਖ ਰਾਜ ਤੇ ਐਂਗਲੋ ਸਿੱਖ ਵਾਰਾਂ। ਸੋ ਹਜੇ ਮੈਂ ਪੰਜਾਬ ਦਾ ਰਲੇਵਾਂ ਜਿਹੜਾ ਹੈਗਾ ਜਾਂ ਐਨੈਕਸੇਸ਼ਨ ਆਫ ਪੰਜਾਬ ਨਹੀਂ ਇੱਥੇ ਕਰ ਰਿਹਾ, ਕਿਉਂਕਿ ਸਪੈਸ਼ਲ ਟੌਪਿਕ ਸਾਡੇ ਲਿਖਿਆ ਗਿਆ ਹੈ ਮੇਨਸ ਦੇ ਵਿੱਚ। ਸੋ ਤੁਸੀਂ ਇਹਦੇ ਅਕੋਰਡਿੰਗ ਦੇਖੋ ਤੇ ਸਾਡੇ ਕੋਲੇ ਜਿਹੜਾ ਪੂਰਾ ਸਿੱਖ ਰਾਜ ਐਨੈਕਸੇਸ਼ਨ ਮਿਲਾ ਲਈਏ ਤਾਂ ਲਗਭਗ ਡੇਢ ਸੌ ਪੇਜ ਦੇ ਵਿੱਚ ਆ, ਕਿਉਂਕਿ ਇੱਥੇ ਮੇਨਸ ਤੋਂ ਵੀ ਕੁਐਸਚਨ ਬਣਨਾ, ਇੱਥੋਂ ਪ੍ਰੀ ਤੋਂ ਵੀ ਕੁਐਸਚਨ ਬਣਨਾ। ਸੋ ਡਿਟੇਲ ਦੇ ਵਿੱਚ ਹੋਣੀ ਜਾਣਕਾਰੀ ਬਹੁਤ ਜ਼ਰੂਰੀ ਸਾਡੇ ਕੋਲੇ, ਮਿਸਲਾਂ ਬਾਰੇ ਪ੍ਰੋਪਰ ਪਤਾ ਹੋਵੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਕੀ ਕੀ ਪ੍ਰੋਪਰਟੀ ਸੀਗੀਆਂ, ਉਹਦੇ ਕੀ ਕਰੈਕਟਰਿਸਟਿਕਸ ਸਨ। ਇੱਕ ਤਾਂ ਵੀ ਰਾਜ ਇਦਾਂ ਦਾ ਸੀਗਾ ਸਟਰਕਚਰਡ ਵੇ ਦੇ ਵਿੱਚ, ਦੂਜਾ ਉਹਦੇ ਫਾਇਦੇ, ਉਹ ਕਿੱਦਾਂ ਕੰਮ ਕਰਦਾ ਸੀਗਾ, ਕਿਹੜੀਆਂ-ਕਿਹੜੀਆਂ ਪਾਲਿਸੀ ਸਨ, ਉਹ ਸਾਰੀਆਂ ਐਕਸਪਲੇਨ ਕੀਤੀਆਂ ਗਈਆਂ ਨੇ ਇਸ ਕਿਤਾਬ ਦੇ ਵਿੱਚ। ਉਦੋਂ ਬਾਅਦ ਸਾਡੇ ਕੋਲੇ ਐਸਟੈਬਲਿਸ਼ਮੈਂਟ ਆਫ ਬ੍ਰਿਟਿਸ਼ ਰੂਲ, ਕਿਵੇਂ ਬ੍ਰਿਟਿਸ਼ ਰੂਲ ਬਣਿਆ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਕਿੱਦਾਂ ਸੋਸ਼ਲ ਰਿਲੀਜੀਅਸ ਮੂਵਮੈਂਟ ਚੱਲੀਆਂ, ਇਹਦੇ ਨਾਲ ਨਾਲ ਪੰਜਾਬ ਦੀ ਸਟਰਗਲ ਮੂਵਮੈਂਟ ਕਿੱਦਾਂ ਦੀ ਰਹੀ ਆ। ਸੋ ਇਸ ਚੈਪਟਰ ਨੂੰ ਆਪਾਂ ਜਿਹੜਾ ਹੈਗਾ ਉਹ ਪੰਜਾਹ ਪੇਜਾਂ ਦੇ ਵਿੱਚ ਲਿਖਿਆ ਹੋਇਆ, ਯਾਨੀ ਕਿ ਪੰਜਾਬ ਅਤੇ ਆਜ਼ਾਦੀ ਦਾ ਸੰਘਰਸ਼, ਪੰਜਾਹ ਪੇਜਸ। ਇਹਦੇ ਵਿੱਚ ਜਿਹੜੇ ਉਸ ਸਮੇਂ ਦੇ ਆਜ਼ਾਦੀ ਘੁਲਾਟੀ ਹੋਏ ਨੇ, ਫਰੀਡਮ ਫਾਈਟਰਸ, ਉਹਨਾਂ ਬਾਰੇ ਹੈ, ਜਿਹੜੀਆਂ ਮੂਵਮੈਂਟਸ ਚੱਲੀਆਂ, ਉਹ ਸਾਰੀ ਡਿਟੇਲ ਸਾਨੂੰ ਇੱਥੇ ਵੇਖਣ ਨੂੰ ਮਿਲ ਜਾਂਦੀ ਹੈ। ਉਦੋਂ ਬਾਅਦ ਸਾਡੇ ਕੋਲੇ ਪਾਰਟੀਸ਼ਨ ਆਫ ਪੰਜਾਬ, ਪਾਰਟੀਸ਼ਨ ਦੇ ਸਮੇਂ ਪੰਜਾਬ ਕਿੱਦਾਂ ਸੀਗਾ, ਆਫਟਰ ਪਾਰਟੀਸ਼ਨ ਡਿਵੈਲਪਮੈਂਟ ਕਿੱਦਾਂ ਦੀ ਹੋਈ ਆ ਪੰਜਾਬ ਦੇ ਵਿੱਚ, ਯਾਨੀ ਕਿ ਜਿੰਨੇ ਵੀ ਸਾਡੇ ਕੋਲੇ ਮਤੇ ਆਏ ਨੇ, ਚਾਹੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰ ਲਈਏ, ਉਹ ਸਾਨੂੰ ਇੱਥੇ ਵੇਖਣ ਨੂੰ ਮਿਲਣਗੇ। ਉਦੋਂ ਬਾਅਦ ਪੰਜਾਬ ਦੀ ਜੀਓਗ੍ਰਾਫੀ ਹੋ ਗਈ, ਪੰਜਾਬ ਦਾ ਵਾਤਾਵਰਨ ਹੋ ਗਿਆ, ਐਨਵਾਇਰਮੈਂਟ ਆਫ ਪੰਜਾਬ ਹੋ ਗਿਆ, ਇਕਨੋਮੀ ਆਫ ਪੰਜਾਬ ਹੋ ਗਈ, ਕਲਚਰ ਆਫ ਪੰਜਾਬ ਹੋ ਗਿਆ ਤੇ ਅਬਾਊਟ ਇੰਪੋਰਟੈਂਟ ਟੌਪਿਕ ਪੰਜਾਬ ਦੇ ਬਾਰੇ ਕੁਝ ਖਾਸ। ਸੋ ਸਤਾਈ ਦੇ ਅਰਾਊਂਡ ਚੈਪਟਰ ਨੇ ਇਸ ਕਿਤਾਬ ਦੇ ਵਿੱਚ। ਇਸ ਤਰੀਕੇ ਦੀ ਕਿਤਾਬ ਆ, ਕਾਫੀ ਮਤਲਬ ਮੋਟੀ ਵੀ ਹੈਗੀ ਆ। ਸੋ ਬਹੁਤ ਸੋਹਣੀ ਕਲਰਡ ਕਿਤਾਬ ਹੈ, ਕਲਰ ਦੇ ਵਿੱਚ ਸਾਰਾ ਕੁਝ ਸਾਨੂੰ ਵੇਖਣ ਨੂੰ ਮਿਲੂਗਾ। ਸੋ ਸਟਾਰਟਿੰਗ ਦੇ ਵਿੱਚ ਤਾਂ ਮਤਲਬ ਮੈਪ ਦਿੱਤੇ ਹੋਏ ਨੇ ਐਂਡ ਉਦੋਂ ਬਾਅਦ ਫਿਰ ਇਸ ਕਿਤਾਬ ਦੇ ਵਿੱਚ ਜਿਹੜਾ ਉਹ ਕੰਟੈਂਟ ਦਿੱਤਾ ਗਿਆ ਹੈ, ਠੀਕ ਹੈ। ਸੋ ਇਹ ਇੰਡੈਕਸ ਹੈ ਸਾਡੇ ਕੋਲੇ, ਪੰਜਾਬੀ ਵਾਲੀ ਕਿਤਾਬ। ਸੋ ਇਦਾਂ ਤੁਸੀਂ ਇਸ ਕਿਤਾਬ ਨੂੰ ਪੜ੍ਹੋਗੇ ਤੇ ਤੁਸੀਂ ਆਰਡਰ ਕਰ ਸਕਦੇ ਹੋ। ਤੁਹਾਨੂੰ ਪ੍ਰਾਈਸ ਮੈਂ ਦੱਸ ਚੁੱਕਾ ਹਾਂ। ਸੋ ਬਹੁਤ ਸੋਹਣਾ ਮਤਲਬ ਟੇਬਲ ਵਗੈਰਾ ਬਣਾ ਕੇ ਇਸ ਤਰੀਕੇ ਨਾਲ ਇਸ ਕਿਤਾਬ ਦੇ ਵਿੱਚ ਜਿਹੜਾ ਉਹ ਕੰਟੈਂਟ ਤੁਹਾਡੇ ਲਈ ਦਿੱਤਾ ਗਿਆ ਹੈ। ਸੋ ਪੰਜਾਬ ਜੀਕੇ ਦੀ ਬੈਸਟ ਬੁੱਕ ਹੈ, ਜਿਹੜੇ ਬੱਚਿਆਂ ਕੋਲੇ ਪਹੁੰਚ ਗਈ, ਜਿਨ੍ਹਾਂ ਕੋਲ ਹੈਗੀ ਹੈ ਦੱਸ ਸਕਦੇ ਨੇ ਕਮੈਂਟ ਬਾਕਸ ਦੇ ਵਿੱਚ, ਕਿਉਂਕਿ ਵੈਸੇ ਵੀ ਜਿਹਦੇ ਕੋਲ ਹੈਗੀ ਉਹ ਵੀਡੀਓ ਨਹੀਂ ਦੇਖੂਗਾ ਇਹ, ਠੀਕ ਹੈ। ਸੋ ਜਿਨ੍ਹਾਂ ਕੋਲੇ ਨਹੀਂ ਹੈਗੀ ਤੁਸੀਂ ਆਰਡਰ ਕਰ ਸਕਦੇ ਹੋ, ਕਿਤਾਬ ਬਹੁਤ ਸ਼ਾਨਦਾਰ ਹੈ। ਤੇ ਬਾਕੀ ਪ੍ਰਾਈਸ ਦੀ ਮੈਂ ਦੁਬਾਰਾ ਗੱਲ ਕਰਦਾ, ਪੰਜਾਬੀ ਵਿੱਚ ਅਲੱਗ ਹੈ। ਧਿਆਨ ਰੱਖਿਓ ਵੀ ਆਰਡਰ ਕਿਹੜੀ ਭਾਸ਼ਾ 'ਚ ਕਰਨੀ ਹੈ। ਸੋ ਨੰਬਰ ਦੇ ਉੱਤੇ ਕਾਲ ਕਰਕੇ ਦੱਸ ਦਿਓ ਕਿ ਬਾਈ ਮੈਂ ਪੰਜਾਬੀ 'ਚ ਆਰਡਰ ਕਰਨੀ ਜਾਂ ਅੰਗਰੇਜ਼ੀ ਵਿੱਚ ਆਰਡਰ ਕਰਨੀ ਹੈ। ਸੋ ਇਹ ਜ਼ਰੂਰ ਕਨਫਰਮ ਕਰ ਦਿਓ। ਸੋ ਨੰਬਰ ਨੋਟ ਕਰ ਲਓ, ਜ਼ੀਰੋ ਨੌਂ ਦੋ ਚਾਰ ਦੋ ਤਿੰਨ ਇੱਕ ਜ਼ੀਰੋ ਚਾਰ ਅੱਠ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਸ ਕਿਤਾਬ ਨੂੰ ਆਰਡਰ ਕਰ ਸਕਦੇ ਹੋ। ਸੋ I hope video ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ, ਕਿਤਾਬ ਵਧੀਆ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਜ਼ਰੂਰ ਸੁਜੈਸਟ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।